ਚੱਲੀ ਜਾ ਰਿਹਾ ਹੈਗਾ। ਪਹਿਲਾਂ ਉਹਨਾਂ ਦੀ ਜਿਹੜੀ ਆ ਵੈਡਿੰਗ, ਜਿਹੜਾ ਵੈਡਿੰਗ ਦਾ ਚੱਲਿਆ, ਹੁਣ ਪੋਸਟ ਵੈਡਿੰਗ ਚੱਲ ਪਈ, ਉਸ ਤੋਂ ਪਹਿਲਾਂ ਸੈਰਮਨੀ ਸੀ। ਉਹਨੂੰ ਕੰਪੇਅਰ ਕੀਤਾ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਨਾਲ। ਤੁਸੀਂ ਮੰਨਦੇ ਹੋ ਵੀ ਕੰਪੇਅਰ ਕਰਨਾ ਚਾਹੀਦਾ?
ਪਹਿਲੀ ਗੱਲ ਤਾਂ ਇਹੋ ਜਿਹੇ ਵਿਆਹ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਨਾਲ ਕੰਪੇਅਰ ਕਰਨਾ ਤਾਂ ਬੜੀ ਇੱਕ ਬੇਵਕੂਫੀ, ਤੇ ਮੈਂ ਕਹੂੰਗਾ ਉਹਨਾਂ ਬੰਦਿਆਂ ਦਾ ਦਿਮਾਗ ਹੀ ਹੈ ਨਹੀਂ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਵਿਆਹ ਇਹਨਾਂ ਬੰਦਿਆਂ ਨਾਲ ਕੰਪੇਅਰ ਕਰਦੇ ਨੇ ਯਾਰ।
ਹੂੰ
ਕਿੱਥੇ ਯਾਰ, ਇਹਨਾਂ ਦੇ ਕੋਲ ਤਾਂ ਨਚਾਰ ਆਏ ਨੇ ਯਾਰ ਵਿਆਹਾਂ ਦੇ ਵਿੱਚ।
ਹੂੰ
ਉੱਥੇ ਸਰਦਾਰ ਸਾਹਿਬ ਸੱਠ ਦੇਸ਼ਾਂ ਦੇ ਉੱਥੋਂ ਆਏ ਸੀ ਆਦਮੀ ਉਹਨਾਂ ਦੇ, ਸੱਠ ਦੇਸ਼ਾਂ ਦੇ ਜਿਹੜੇ ਉਸ ਵਕਤ ਕੋਈ ਰਾਜੇ ਮਹਾਰਾਜੇ ਜਾਂ ਪ੍ਰੈਜ਼ੀਡੈਂਟ, ਉਹ ਉਸ ਟਾਈਪ ਦੇ ਬੰਦੇ ਉੱਥੇ ਆਏ ਸੀ।
ਹੂੰ ਜੀ।
ਹੁਣ ਮੈਂ ਤੁਹਾਨੂੰ ਜਾਣਾ ਹਿਸਟਰੀ ਜਾਣਾ ਚਾਹਣਾ, ਮੈਂ ਦੱਸਣਾ ਚਾਹਣਾ ਕਿ ਮੈਂ ਇਹਨਾਂ ਕਿਤਾਬਾਂ ਦੇ ਉੱਪਰ ਜ਼ਿਆਦਾ ਵਿਸ਼ਵਾਸ ਤਾਂ ਨਹੀਂ ਕਰਦਾ ਕਿ ਕਿਤਾਬ ਜਿਹੜੀ ਲਿਖੀ ਗਈ ਆ ਉਹ ਅੰਗਰੇਜ਼ ਨੇ ਲਿਖਾਈ ਸੀ।
ਹੂੰ ਠੀਕ ਹੈ।
ਉਸ ਕਿਤਾਬਾਂ ਦੇ ਅੰਦਰ ਇਹ ਲਿਖਿਆ ਗਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਡੀਫੇਮ ਕਰਨਾ, ਮਹਾਰਾਜਾ ਰਣਜੀਤ ਸਿੰਘ ਬਾਰੇ ਉਹ ਲਿਖਣਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਅੰਗਰੇਜ਼ ਨੂੰ ਡਰ ਸੀ ਕਿਤੇ ਸਿੱਖ ਜਾਂ ਪੰਜਾਬ ਦੇ ਲੋਕ ਦੁਬਾਰਾ ਸਿੱਖ ਰਾਜ ਦੀ ਗੱਲ ਨਾ ਕਰਨ।
ਹੂੰ ਹੂੰ
ਤਾਂ ਜੇ ਮਹਾਰਾਜਾ ਉੱਥੇ ਲਾਹੌਰ ਬੈਠੇ ਨੇ ਤਾਂ ਅੰਗਰੇਜ਼ ਦਿੱਲੀ ਬੈਠਾ ਸੁਣੀ ਸੁਣਾਈ ਗੱਲ ਲਿਖਦਾ ਹੁੰਦਾ ਸੀ, ਜਿਹਨੂੰ ਜ਼ਿਆਦਾਤਰ ਅੰਗਰੇਜ਼ਾਂ ਦੀਆਂ ਲਿਖਤਾਂ ਨੂੰ ਸਰਦਾਰ ਖੁਸ਼ਵੰਤ ਸਿੰਘ ਨੇ ਹੀ ਪ੍ਰਵਾਨ ਚੜਾਇਆ, ਜਿਹੜੀਆਂ ਬੜੀਆਂ ਬੇਤੁਕੀਆਂ ਮੈਂ ਕਹਾਂ।
ਹੂੰ
ਉਹ ਅੰਗਰੇਜ਼ ਦੀ ਲਿਖਤ ਨੂੰ ਇਹਨਾਂ ਕੁਝ ਇੱਕ ਸੂਰੀ ਸੀ, ਇੱਕ ਇਹ ਸੀ, ਤਾਂ ਦੋ ਚਾਰ ਰਾਈਟਰਾਂ ਨੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਉਹਦੀ ਹਿਸਟਰੀ ਸੀ ਵਿਗਾੜ ਕੇ ਅੰਗਰੇਜ਼ਾਂ ਤੋਂ ਲਿਖੀ।
ਹੂੰ
ਪਰ ਜਦੋਂ ਤੁਸੀਂ ਕਿਤੇ ਲਾਹੌਰ ਜਾਓਗੇ ਤੇ ਲਾਹੌਰ ਜਾ ਕੇ ਮਹਾਰਾਜਾ ਰਣਜੀਤ ਸਿੰਘ ਬਾਰੇ ਗੱਲ ਕਰੋਗੇ ਤੇ ਗੱਲ ਵੀ ਕਿਹਦੇ ਨਾਲ ਕਰੋਗੇ?
ਹੂੰ
ਰਾਣਾ ਸ਼ਹਿਬਾਜ਼ ਐਡਵੋਕੇਟ।
ਹੂੰ
ਸਾਡੇ ਸਿੱਖਾਂ ਦੇ ਅੰਦਰ ਓਨੀ ਸੋਚ, ਓਨੀ ਪਹੁੰਚ, ਓਨੀ ਸਾਨੂੰ ਲਗਨ ਨਹੀਂ ਜਿੰਨੀ ਉਹ ਰਾਣਾ ਸ਼ਹਿਬਾਜ਼ ਨੂੰ।
ਹੂੰ
ਮੈਂ ਜਿੰਨੀ ਵਾਰ ਗਿਆ ਰਾਣਾ ਸ਼ਹਿਬਾਜ਼ ਦੇ ਨਾਲ ਰਿਹਾ, ਤੇ ਮੈਂ ਤੁਸੀਂ ਦੇਖਿਆ ਵੀ ਹੋਣਾ ਹੈ, ਇੱਕ ਉੱਥੇ ਕਾਲਜ ਸੀ, ਇਸਲਾਮੀਆ ਕਾਲਜ ਹੈ। ਇਸਲਾਮੀਆ ਕਾਲਜ ਦੇ ਵਿੱਚ ਮੈਂ ਗਿਆ ਸੀ ਤਾਂ ਉੱਥੇ ਸਭ ਤੋਂ ਪਹਿਲਾਂ ਮੈਨੂੰ ਰਾਣੀ ਦਤਾਰ ਕੌਰ, ਜਿਹੜੀ ਨਕਈਆਂ ਦੀ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਸੀ, ਉਹਦਾ ਉੱਥੇ ਪੁੱਤਰ ਹੈ ਜਿਹੜਾ ਰਾਜਾ ਖੜਕ ਸਿੰਘ, ਜਿਹਦੀ ਸਮਾਧ ਕਿਲੇ ਦੇ ਸਾਹਮਣੇ ਹੈ, ਤੇ ਉੱਥੇ ਉਹਦੀ ਨੂੰਹ ਦੀ ਸਮਾਧ ਰਾਣੀ ਸਾਹਿਬ ਕੌਰ ਤੇ ਰਾਣੀ ਚੰਦ ਕੌਰ ਦੀ ਸਮਾਧ।
ਜੀ।
ਹੁਣ ਜਿਹੜਾ ਆਪਣਾ ਕੰਵਰ ਨੌ ਨਿਹਾਲ ਹੈ, ਕੰਵਰ ਨੌ ਨਿਹਾਲ ਦਾ ਵਿਆਹ ਹੁੰਦਾ ਹੈ ਆਪਣੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਧੀ ਦੇ ਨਾਲ ਵਿਆਹ ਹੁੰਦਾ ਹੈ।
ਹੂੰ ਹੂੰ
ਹੁਣ ਉਹ ਵਿਆਹ ਕੀ ਸੀ ਤੇ ਇਹ ਵਿਆਹ ਕੀ ਹੈ?
ਜੀ।
ਉਸ ਵਿਆਹ ਦੇ ਅੰਦਰ ਸੱਠ ਲੋਕ, ਸੱਠ ਦੇਸ਼ਾਂ ਤੋਂ ਉਹਨਾਂ ਦੇ ਉੱਥੋਂ ਦੇ ਨਵਾਬ ਜਾਂ ਰਾਜੇ ਮਹਾਰਾਜੇ ਉਸ ਵਕਤ ਆਉਂਦੇ।
ਹੂੰ
ਤੇ ਵਿਆਹ ਦੀ ਕੀਮਤ ਕੀ ਹੈ? ਉੱਥੇ ਜਿਹੜੇ ਸਾਡੇ ਮੁਸਲਮਾਨ ਭਰਾ ਨੇ ਉਹਨਾਂ ਨੇ ਹਿਸਟਰੀ ਬੜੀ ਵਧੀਆ ਲਿਖੀ ਹੈ ਕਿ ਫਕੀਰ ਸੈਫੂਦੀਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਅੱਗੋਂ ਉਹਨਾਂ ਦੇ ਮਿਨਿਸਟਰਾਂ ਤੋਂ ਛੇਵੀਂ ਸੱਤਵੀਂ ਪੀੜ੍ਹੀ ਚੋਂ ਆਉਂਦੇ ਨੇ, ਤਾਂ ਰਾਣਾ ਸ਼ਹਿਬਾਜ਼ ਦਾ ਉਹਨਾਂ ਨਾਲ ਸੰਬੰਧ ਬਹੁਤ ਵਧੀਆ ਹੈ।
ਹੂੰ ਹੂੰ
ਤਾਂ ਉੱਥੇ ਕੁਝ ਲਿਖਤਾਂ ਦੇ ਵਿੱਚ ਇੱਕ ਥਾਂ ਤੇ ਦੋ ਕਰੋੜ ਹੈ, ਇੱਕ ਥਾਂ ਤੇ ਪੰਜ ਕਰੋੜ।
ਉਸ ਸਮੇਂ ਦਾ।
ਉਸ ਵਕਤ ਦਾ ਜੇ ਅਸੀਂ ਪੰਜ ਕਰੋੜ ਵੀ ਵਿਆਹ ਤੇ ਲਾਈਏ ਤਾਂ ਕਹਿੰਦੇ ਨੇ ਛੇ ਮਹੀਨੇ Punjab ਦੇ ਲੋਕਾਂ ਨੂੰ ਬਾਹਰੋਂ ਕਮਾਉਣ ਦੀ ਲੋੜ ਨਹੀਂ ਸੀ।
ਹੂੰ ਹੂੰ।
ਉਹ ਚੀਜ਼ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ। ਤੇ punjab ਕੋਈ ਆ ਥੋੜੇ ਜ਼ਿਲ੍ਹਿਆਂ ਦਾ ਨਹੀਂ ਸੀ।
ਠੀਕ ਹੈ। ਹਾਂ।
punjab ਤਾਂ ਜਮਰੌਦ ਦੇ ਕਿਲੇ ਅਟਕ ਤੋਂ ਅੱਗੇ ਜਾ ਕੇ ਤਾਂ ਦਿੱਲੀ, ਇੱਧਰ ਬਿਆਸ ਤੱਕ ਸਾਰਾ punjab ਸੀ, ਉਧਰੋਂ ਸ਼੍ਰੀਨਗਰ ਤੱਕ ਸਾਰਾ punjab ਸੀ। ਉਹਨੇ ਇੰਨੇ ਲੋਕ ਸੱਦੇ ਸੀ ਤੇ ਦੋਨਾਂ ਪਰਿਵਾਰਾਂ ਨੇ, ਇੱਕ ਤੁਸੀਂ ਹੋਰ ਵੇਖੋ, ਦੋਨਾਂ ਪਰਿਵਾਰਾਂ ਦੀ ਸਹਿਮਤੀ ਸੀ ਕਿ ਆਪਾਂ ਵਿਆਹ ਬੜਾ ਸਿੰਪਲ ਕਰਨਾ, ਵਿਆਹ ਤੇ ਬੜਾ ਖਰਚ ਨਹੀਂ ਕਰਨਾ।
ਜੀ। ਹੂੰ। ਠੀਕ ਹੈ। ਹੂੰ।
ਤੇ ਇਹ ਸਰਦਾਰ ਸਾਹਿਬ ਪੰਜ ਕਰੋੜ ਦੇ ਕਰੀਬ ਖਰਚ ਹੁੰਦਾ ਵਿਆਹ ਦੇ ਉੱਪਰ। ਤਾਂ ਉਸ ਵਕਤ ਕੀ ਹੈ, ਲੋਕੀ ਭਾਂਡੇ ਲੈ ਕੇ ਆਉਂਦੇ ਨੇ, ਗਰੀਬ ਆਦਮੀ ਕੋਈ ਗਾਗਰ ਚੁੱਕ ਲਿਆ ਹੈ ਛੋਟੀ ਜੀ, ਜਿਹਨੂੰ ਆਪਾਂ ਬੱਠਲ ਕਹਿ ਦਿੰਦੇ ਆ, ਉਹ ਲੈ ਕੇ ਆਏ ਨੇ, ਕੋਈ ਆਪਦਾ ਭਾਂਡਾ ਲੈ ਕੇ ਆਇਆ ਹੈ, ਤਾਂ ਉਹਨੂੰ ਮੋਹਰਾਂ ਨਾਲ ਭਰ ਕੇ ਦਿੱਤੇ।
ਹੂੰ। ਹੂੰ।
ਤੇ ਅੰਗਰੇਜ਼ ਵਾਇਸਰਾਏ ਜਿਹੜਾ ਉੱਥੋਂ ਆਇਆ ਹੈ, ਉਹਨੂੰ ਇੱਕ ਸੀ ਬੜੀ ਤਮੰਨਾ ਸੀ ਕਿ punjab ਚੋਂ ਸੋਨਾ ਲੁੱਟਣਾ। ਤੇ ਮਹਾਰਾਜਾ ਜਿਹੜਾ ਦਿਮਾਗ ਸੀ ਬਹੁਤ ਤੇਜ਼ ਸੀ। ਮਹਾਰਾਜਾ ਨੇ ਇਹਨੂੰ ਹਾਥੀ ਤੇ ਬਹਾਇਆ। ਹਾਥੀ ਤੇ ਬਹਾ ਕੇ ਸੱਜੇ ਤੇ ਖੱਬੇ ਬੜੇ ਵੱਡੇ ਵੱਡੇ ਬੋਰੇ ਜਿਹੜੇ ਸੀ ਉਹ ਮੋਹਰਾਂ ਨਾਲ ਭਰੇ ਹੋਏ ਸੀ। ਤੇ ਉਹਨੂੰ ਕਿਹਾ ਕਿ ਤੂੰ ਐਂ ਕਰ, ਇਹ ਜਿਹੜਾ ਸੋਨਾ ਹੈ ਇਹ punjab ਦੇ ਲੋਕਾਂ ਨੂੰ ਦਾਨ ਦੇ। ਤਾਂ ਉਹ ਕੱਚਾ ਹੋ ਗਿਆ। ਮਹਾਰਾਜਾ ਹੱਸਿਆ, ਤੁਸੀਂ ਜਿਹੜੇ punjab ਨੂੰ ਲੁੱਟਣਾ ਚਾਹੁੰਦੇ ਜੇ, ਜਿਹੜੇ punjab ਚੋਂ ਸੋਨਾ ਲੁੱਟਣਾ ਚਾਹੁੰਦੇ ਜੇ, ਉਹ punjab ਮੇਰਾ ਤੇ ਸੋਨਾ ਇਹਨਾਂ ਦਾ। ਤਾਂ ਉਹਨੇ ਉਸੇ ਵੇਲੇ ਹੀ ਮੂੰਹ ਥੱਲੇ ਕਰ ਲਿਆ ਸੀ, ਕੱਚਾ ਹੋ ਕੇ ਖਲੋ ਗਿਆ ਸੀ ਕਿ ਵਾਕਿਆ ਸਾਡੀ ਸੋਚ ਤੇ ਮਹਾਰਾਜਾ ਦੀ ਸੋਚ ਦਾ ਕਿੰਨਾ ਫਰਕ। ਕਿਸੇ ਬੰਦੇ ਨੂੰ ਕਹਿੰਦੇ ਨੇ ਤਿੰਨ ਦਿਨ ਰਿਸੈਪਸ਼ਨ ਲੇਟ ਹੋ ਗਈ, ਤਾਂ ਅੰਗਰੇਜ਼ ਜਿਹੜਾ ਉੱਥੇ ਸੀ ਉਹ ਕਹਿੰਦਾ ਤਿੰਨ ਦਿਨ ਲੇਟ ਕਿਉਂ ਹੋ ਗਈ ਹੈ?
ਹੂੰ।
ਤਾਂ ਪਤਾ ਲੱਗਿਆ ਕਿ ਰਾਵੀ ਜਿਹੜਾ ਦਰਿਆ ਹੈ ਉਹ ਤਿੰਨ ਦਿਨ ਲੇਟ ਪਾਣੀ ਆਵੇਗਾ, ਉਹਦੇ ਨਾਲ ਸਾਰੇ ਸ਼ਹਿਰ ਦੇ ਫੁਹਾਰੇ ਚੱਲਣੇ। ਦੇਖੋ ਉਹ ਐਸੀ ਰਿਸੈਪਸ਼ਨ ਹੋਈ ਜਿਹਦੇ ਵਿੱਚ ਸਾਰਾ punjab ਇਕੱਠਾ ਹੋਇਆ, ਜਿਹਦੇ ਵਿੱਚ ਸੂਰਮੇ ਇਕੱਠੇ ਹੋਏ, ਰਾਜੇ ਇਕੱਠੇ ਹੋਏ, ਆਮ ਪਬਲਿਕ ਇਕੱਠੀ ਹੋਈ ਤੇ ਸਾਰਿਆਂ ਨੂੰ ਰੋਟੀ ਬਰਾਬਰ ਦਿੱਤੀ ਤੇ ਸਾਰਿਆਂ ਨੂੰ ਤੁਰਨ ਲੱਗਿਆ ਮੋਹਰਾਂ ਦਿੱਤੀਆਂ।
ਹੂੰ। ਹੂੰ।
ਛੇ ਛੇ ਮਹੀਨੇ ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ। ਤੇ ਅੰਗਰੇਜ਼ ਜਿਹੜਾ punjab ਲੁੱਟਣਾ ਚਾਹੁੰਦਾ ਸੀ, ਸੋਨਾ ਲੁੱਟਣਾ ਚਾਹੁੰਦਾ ਸੀ, ਉਹਨੂੰ ਬਹਾ ਕੇ ਸ਼ਰਮ ਦਿੱਤੀ ਕਿ ਜਾ ਸੋਨਾ punjab ਨੂੰ ਲੁਟਾ। ਉਹ ਸੀ ਬਾਦਸ਼ਾਹ, ਉਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਵਿਆਹ ਜੋ ਅਠਾਰਾਂ ਸੌ ਸੈਂਤੀ ਚ ਹੋਇਆ, ਜਿਹਦੀ ਮੈਂ ਇੱਕ ਵਾਰੀ ਹਵੇਲੀ ਵੀ ਜਾ ਕੇ ਆਇਆ।
ਹੂੰ।
ਮਹਾਰਾਜਾ ਕੰਵਰ ਨੌ ਨਿਹਾਲ ਦੀ ਹਵੇਲੀ ਆਪਦੇ ਪੋਤਰੇ ਦੀ ਆਪਦੇ ਹੱਥੀਂ ਬਣਵਾਈ ਸੀ। ਉਹ ਸੀ ਮਹਾਰਾਜਾ ਰਣਜੀਤ ਸਿੰਘ।
ਹੂੰ।
ਤੇ ਸਰਦਾਰ ਸਾਹਿਬ ਜਿਹੜਾ ਅੱਜ ਤੁਸੀਂ ਵਿਆਹ ਦੀ ਕੰਪੇਅਰ ਕਰਦੇ ਜੇ, ਇੱਥੇ ਕੌਣ ਨੇ?
ਹੂੰ।
ਨੱਚਣ ਗਾਉਣ ਵਾਲੇ ਹੀ ਨੇ।
ਹੂੰ।
ਸ਼ਰਮ ਆਉਣੀ ਚਾਹੀਦੀ ਜਦੋਂ ਦੋ ਚਾਰ ਕਰੋੜ ਲੈ ਕੇ ਅਸੀਂ ਨੱਚਦੇ ਹਾਂ, ਠੁਮਕੇ ਲਾਉਣੇ ਆ ਯਾਰ, ਇਹ ਵਿਆਹ ਹੁੰਦੇ ਨੇ ਯਾਰ।
ਹੂੰ।
ਮਹਾਰਾਜਾ ਰਣਜੀਤ, ਦੇਖੋ ਤੁਸੀਂ ਆਪ ਦਾ ਕਮਰਸ਼ੀਅਲ ਵਿਆਹ ਹੈ, ਇਹਨੂੰ ਆਪਦੇ ਵਿਆਹ ਨੂੰ ਜਿਵੇਂ ਮਰਜ਼ੀ ਕੰਪੇਅਰ ਕਰੋ, ਪਰ ਮਹਾਰਾਜਾ ਰਣਜੀਤ ਸਿੰਘ ਦੇ ਵਿਆਹ ਵਰਗਾ, ਪੋਤਰੇ ਦੇ ਵਿਆਹ ਵਰਗਾ ਤਾਂ ਉਸ ਵਕਤ ਅੰਗਰੇਜ਼ਾਂ ਦੀ ਲਿਖਤ 'ਚ ਹੈ ਕਿ ਨਾ ਵਿਆਹ ਹੋਇਆ ਤੇ ਨਾ ਇਹੋ ਜਿਹਾ ਕਿਤੇ ਹੋਣਾ ਹੈ ਵਿਆਹ।
Yeah.
ਉਹ ਮਹਾਰਾਜਾ ਰਣਜੀਤ ਸਿੰਘ ਸੀ ਜਿਹਦੀ ਸੋਚ ਬੜੀ ਵੱਡੀ ਸੀ।
ਹੂੰ
ਇੱਕ ਉੱਥੇ ਆਂਦੇ ਨੇ, ਇੱਕ ਗਰੀਬ ਆ ਗਿਆ ਤੇ ਉਹ ਕੀੜੀਆਂ ਪਾ ਲਿਆ ਬੱਠਲ ਦੇ ਵਿੱਚ।
ਹੂੰ
ਉਹਨੂੰ ਇਹ ਦੱਸਿਆ ਸੀ ਕਿ ਜਿੰਨੇ ਮੂੰਹ ਨੇ ਮਹਾਰਾਜਾ ਓਨੇ ਹੀ ਮੋਹਰਾਂ ਦਿੰਦਾ।
ਹੂੰ
ਤਾਂ ਮਹਾਰਾਜਾ ਨੂੰ ਮਹਾਰਾਜਾ ਕਹਿੰਦੇ ਵੀ ਕੀ ਚਾਹਣਾ ਹੈ? ਮੈਂ ਉਹ ਕਹਿੰਦਾ ਜੀ ਆ ਕੀੜੀਆਂ ਨੇ, ਕੀੜੀਆਂ ਗਿਣ ਕੇ ਜਿਹੜੀਆਂ ਨੇ ਇਹਨਾਂ ਮੈਨੂੰ ਮੋਹਰਾਂ ਦੇ।
ਹੂੰ
ਮਹਾਰਾਜਾ ਤੂੰ ਕੀੜੀਆਂ ਗਿਣ ਲਾ ਤੇ ਮੋਹਰਾਂ ਲੈ ਜਾ।
ਹੂੰ
ਮਹਾਰਾਜਾ ਕਹੇ, ਉਹ ਕਹਿੰਦਾ ਨਹੀਂ ਮਹਾਰਾਜ ਕੀੜੀਆਂ ਤਾਂ ਨਹੀਂ ਗਿਣੀਆਂ ਜਾਣੀਆਂ ਮੇਰੇ ਤੋਂ। ਉਹਨੇ ਚੰਗਾ ਨਹੀਂ ਗਿਣੀਆਂ ਜਾਣੀਆਂ, ਜਿੰਨਾ ਬੱਠਲ ਲੈ ਕੇ ਆਇਆ ਇਹਨੂੰ ਮੋਹਰਾਂ ਨਾਲ ਭਰ ਦਿਓ, ਸੋਨੇ ਨਾਲ ਭਰ ਦਿਓ।
ਹੂੰ
ਉਹ ਸੀ ਬਾਦਸ਼ਾਹ। ਤੁਸੀਂ ਬਾਦਸ਼ਾਹ ਜੀ, ਲੋਕਾਂ ਦਾ ਤੁਸੀਂ ਖੂਨ ਪੀਤਾ ਯਾਰ, ਤੁਸੀਂ ਸੱਤ ਸੌ ਕਿਸਾਨ ਮਾਰਤਾ ਸਾਡਾ, ਤੁਸੀਂ ਸਾਡਾ ਸਾਰਾ ਪੰਜਾਬ ਦਾ ਰਕਬਾ ਤੁਸੀਂ ਖੋਹਣ ਲੱਗੇ ਹੋ, ਹਿੰਦੁਸਤਾਨ ਦੇ ਬਾਦਸ਼ਾਹ ਦੇ ਥਰੂ ਖੋਹਣੇ ਹੋ।
ਹੂੰ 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 ਹੂੰ
ਤੁਸੀਂ ਬਾਦਸ਼ਾਹ ਜੀ, ਸਾਡੇ ਪੰਜਾਬ ਨੂੰ ਬਚਾਉਣ ਵਾਲਾ ਮਹਾਰਾਜਾ ਰਣਜੀਤ ਸਿੰਘ ਸੀ। ਤੁਸੀਂ ਸਾਡਾ ਪੰਜਾਬ ਲੁੱਟਦੇ ਜੀ, ਜਿਹਦੇ ਵਿਆਹ ਦੀ ਕੰਪੇਅਰ ਦੀ ਗੱਲ ਕਰਦੇ ਜੇ, ਸਾਡੇ ਇਹਦੀ ਨਿਗਾਹ ਭੈੜੀ ਨਿਗਾਹ ਸਾਡੇ ਪੰਜਾਬ ਦੇ ਉੱਪਰ ਹੈ, ਜਿਹੜੇ ਸਾਡੇ ਬੇਤੁਕੇ ਅੰਨੇ ਕਿਸਾਨ ਨੇ ਜਿਹੜੀਆਂ ਜ਼ਮੀਨਾਂ ਇਹਨਾਂ ਨੂੰ ਵੇਚੀ ਜਾਂਦੇ ਨੇ।
ਹੂੰ ਹੂੰ
ਉਹ ਮਹਾਰਾਜਾ ਸੀ ਜਿਹੜਾ ਪੰਜਾਬ ਨੂੰ ਸੋਨਾ ਦਿੰਦਾ ਸੀ। ਇਹ ਉਹ ਬੰਦੇ ਨੇ ਜਿਹੜਾ ਪੰਜਾਬ ਦਾ ਪਾਣੀ ਤੇ ਪੰਜਾਬ ਦੀ ਜ਼ਮੀਨ ਖੋਹਣ ਨੂੰ ਫਿਰਦੇ।
ਹੂੰ
ਤੁਸੀਂ ਯਾਰ ਇਹਦੇ ਨਾਲ ਕੰਪੇਅਰ ਕਰਦੇ ਜੀ। ਬੋਲਣ ਲੱਗਿਆ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵਿਆਹ, ਪੋਤਰੇ ਦਾ ਵਿਆਹ ਕੰਪੇਅਰ ਇਹਨਾਂ ਬੰਦਿਆਂ ਨਾਲ ਕਰਦੇ ਜੀ, ਯਾਰ ਲਾਲਚੀ ਆਦਮੀਆਂ ਨਾਲ ਕਰਦੇ ਜੀ। ਸੋ ਮਹਾਰਾਜਾ ਰਣਜੀਤ ਸਿੰਘ ਧਰਤੀ ਤੇ ਨਾ ਆਇਆ ਉਹੋ ਜਿਹਾ ਕਿਸੇ ਨੇ ਆਉਣਾ ਹੈ ਤੇ ਨਾ ਹੀ ਜ਼ਿੰਦਗੀ 'ਚ ਕਈ ਕਈ ਹਜ਼ਾਰਾਂ ਸਾਲ ਲੰਘ ਜਾਣਗੇ। ਮੈਂ ਕਈਆਂ ਬੰਦਿਆਂ ਨੂੰ, ਲੀਡਰਾਂ ਨੂੰ ਕੰਪੇਅਰ ਕਰਨਾ ਚਾਹੁੰਦਾ ਸੀ, ਮੈਂ ਚਾਹੁੰਦਾ ਸੀ, ਮੈਂ ਉਦਾਹਰਨਾਂ ਦਿੰਦਾ ਹੁੰਦਾ ਸੀ ਕਿ ਸ਼ਾਇਦ ਮਹਾਰਾਜਾ ਵਰਗਾ ਕੋਈ ਲੀਡਰ ਆ ਜੇ, ਪਰ ਨਹੀਂ, ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵਰਗਾ ਕਿਸੇ ਨੇ ਪਰਿਵਾਰ ਬਣ ਜਾਣਾ ਯਾਰ।
ਹੂੰ।